ਇੱਕ ਹੈ ਪੁਲਿਸ ਹਾਇਰਾਰਕੀ, ਜਿਨ੍ਹਾਂ ਨੇ ਪੂਰਾ ਜ਼ੋਰ ਲਾਇਆ ਕਿ ਇਹਨੂੰ ਕਵਰ ਅਪ ਕੀਤਾ ਜਾਵੇ, ਇਹਨੂੰ ਹਸ਼ ਅਪ ਕੀਤਾ ਜਾਵੇ, ਇਹਨੂੰ ਟੋਨ ਡਾਊਨ ਕੀਤਾ ਜਾਵੇ, ਡਿਲੂਟ ਕੀਤਾ ਜਾਵੇ, ਤਾਂ ਕਿ ਵਿਕਟਮ ਨੂੰ ਕੋਈ ਇਨਸਾਫ ਨਾ ਮਿਲੇ। ਇੱਥੋਂ ਤੱਕ ਕਿ ਪੰਜਾਬ ਦੇ ਚੀਫ ਮਿਨਿਸਟਰ ਨੇ ਖੁਦ ਤਾਂ ਉਹਨਾਂ ਨੂੰ ਅਸ਼ੋਰ ਕੀਤਾ ਕਿ ਪੰਜ ਵਜੇ ਤੱਕ ਤੁਹਾਨੂੰ ਇਨਸਾਫ ਮਿਲ ਜਾਏਗਾ, ਇਹ ਜਿਹੜੀਆਂ ਚੀਜ਼ਾਂ ਉਹਨਾਂ ਨੇ ਮੰਗੀਆਂ ਸੀ ਉਹ ਕੀਤੀਆਂ ਜਾਣਗੀਆਂ। ਵਾਅਦਾ ਤੋੜਨਾ ਖੈਰ ਪੋਲੀਟੀਸ਼ੀਅਨ ਵਾਸਤੇ ਕੋਈ ਵੱਡੀ ਚੀਜ਼ ਨਹੀਂ, ਘੱਟੋ ਘੱਟ ਉਹਨੂੰ ਇੰਨੀ ਤੇ ਹੋਣੀ ਚਾਹੀਦੀ ਸੀ ਕਿ ਉਹਦਾ ਰੀਜ਼ਨ ਦੱਸ ਦੇ। ਤੋ ਇਹ ਸਾਰੇ ਗੱਲ ਤੋਂ ਸ਼ੋਅ ਕਰਦਾ ਹੈ ਕਿ ਪੰਜਾਬ ਦੀ ਜਿਹੜੀ ਹਾਇਰਾਰਕੀ ਹੈ ਉਹ ਬਿਲਕੁਲ ਨਹੀਂ ਚੱਲ ਰਹੀ। ਜੋ ਮਗਰਮੱਛ ਦੇ ਹੰਝੂ ਨੇ ਉਹ ਸਾਨੂੰ ਮਨਜ਼ੂਰ ਨਹੀਂ ਹੈ। ਇਸ ਕਰਕੇ ਇਮੀਡੀਏਟਲੀ ਅਥਰਾ ਪੰਦਰਾਂ ਅਗਸਤ ਵਾਸਤੇ ਫੈਸਲਾ ਕੀਤਾ ਕਿ ਪੰਦਰਾਂ ਅਗਸਤ ਦੇ ਵਿੱਚ ਸਾਡੀ ਸ਼ਮੂਲੀਅਤ ਨਹੀਂ ਹੋਗੀ, ਅਸੀਂ ਇੰਡੀਪੈਂਡੈਂਟਲੀ ਆਪਣਾ ਪੰਦਰਾਂ ਅਗਸਤ ਮਗਾ ਮਨਾਵਾਂਗੇ ਔਰ ਉਹਨਾਂ ਨਾਲੋਂ ਚੰਗਾ ਮਨਾਵਾਂਗੇ।
ਤੁਹਾਨੂੰ ਲੱਗਦਾ ਹੈ ਕਿ ਵਾਕਈ ਇਸ ਟਾਈਮ ਜਿਹੜਾ ਸਥਿਤੀ ਹੈਗੀ ਉਹ ਕਾਫੀ ਨਾਜ਼ੁਕ ਹੈ ਲਾਅ ਐਂਡ ਆਰਡਰ ਨੂੰ ਲੈ ਕੇ?
ਬਾਹਰ ਘਰ ਪਾਏ ਸੀ, ਉਹ ਘਰਾਂ ਨੂੰ ਛੱਡ ਕੇ ਪਿੰਡਾਂ ਦੇ ਵਿੱਚ ਦੁਬਾਰਾ ਆ ਰਹੇ ਨੇ ਕਿ ਉੱਥੇ ਸੇਫ ਨਹੀਂ ਫੀਲ ਕਰਕੇ ਰਾਤ ਨੂੰ ਸ਼ਾਇਦ ਕੋਈ ਨਸ਼ੇ ਵਾਲੇ ਆ ਜਾਣ ਕਿ ਯਾਰ ਕੋਈ ਲੁਟੇਰਾ ਆ ਜੇ। ਮੈਂ ਇਹਦੇ ਬਾਰੇ ਲੰਬਾ ਚੌੜਾ ਨਹੀਂ ਕਹਿਣਾ ਚਾਹੁੰਦਾ, ਮੈਂ ਇਹਦੇ ਬਾਰੇ ਸਿਰਫ ਇੱਕ ਸੈਂਟੈਂਸ ਕਹੂੰਗਾ, ਇੱਕ ਨਹੀਂ ਬਲਕਿ ਅੱਧਾ ਸੈਂਟੈਂਸ, ਲੈਟ ਰੂਲਸ ਰੂਲ। ਜਿਹੜੇ ਰੂਲ ਤੁਸੀਂ ਬਣਾਏ ਨੇ ਉਹਨਾਂ ਨੂੰ ਚੱਲਣ ਦਿਓ, ਉਹਨਾਂ ਨੂੰ ਰਾਜ ਕਰਨ ਦਿਓ।
ਇਹਦਾ ਮਤਲਬ ਕਿ ਬ੍ਰਿਗੇਡੀਅਰ ਸਾਹਿਬ ਕਹਿ ਸਕਦੇ ਕਿ ਫੌਜੀ ਬਗਾਵਤ ਬਗਾਵਤ ਤੇ ਹੁਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਅਸੀਂ ਇੱਕ ਮਾਮਲੇ ਤੇ ਗੱਲ ਕਰਨ ਆਏ ਹਾਂ। ਜੇ ਗੱਲ ਕਰੀਏ ਫੌਜ ਦੀ, ਚਾਹੇ ਉਹ ਕਿਸੇ ਵੀ ਦੇਸ਼ ਦੀ ਹੋਵੇ, ਖਾਸ ਕਰਕੇ ਜੇ ਭਾਰਤ ਦੀ ਫੌਜ ਦੀ ਗੱਲ ਕੀਤੀ ਜਾਏ ਤੇ ਉਹਨਾਂ ਦਾ ਇੱਕ ਆਪਣਾ ਤਰੀਕਾ ਹੈਗਾ। ਫੌਜ ਦਾ ਮਤਲਬ ਹੀ ਹੈ ਡਿਸਪਲਿਨ, ਫੌਜ ਦਾ ਮਤਲਬ ਹੀ ਹੈ ਕਾਇਦਾ ਤੇ ਕਾਨੂੰਨ। ਪਰ ਉਸ ਕਾਇਦੇ ਕਾਨੂੰਨ ਵਿੱਚ ਰਹਿਣ ਵਾਲੇ ਫੌਜੀ ਜਿਹੜੇ ਨੇ, ਕਈ ਵਾਰੀ ਉਹਨਾਂ ਨੂੰ ਵੀ ਆਪਣੇ ਤਰੀਕੇ ਦੀਆਂ ਪਰੇਸ਼ਾਨੀਆਂ ਆਉਂਦੀਆਂ ਨੇ। ਪਿਛਲੇ ਟਾਈਮ ਦੇ ਵਿੱਚ, ਪਿਛਲੇ ਕੁਝ ਮਹੀਨਿਆਂ ਦਿਨਾਂ ਦੇ ਵਿੱਚ ਅਸੀਂ ਇੱਕ ਐਸਾ ਮਾਮਲਾ ਸਾਹਮਣੇ ਆਇਆ ਹੈ, ਕਰਨਲ ਬਾਠ ਦਾ ਮਾਮਲਾ, ਖਾਸ ਕਰਕੇ ਜੇ ਗੱਲ ਕਰੀਏ ਪਟਿਆਲਾ ਤੋਂ, ਤੇ ਉਹ ਕਾਫੀ ਚਰਚਾ ਦੇ ਵਿੱਚ ਵੀ ਹੈ। ਉਸ ਦੇ ਉੱਤੇ ਐਫ ਆਈ ਆਰ ਦਰਜ ਹੋ ਗਈ ਜੀ। ਐਫ ਆਈ ਆਰ ਦੇ ਬਾਅਦ ਉਹਦੇ ਤੇ ਮਾਮਲਾ ਜਿਹੜਾ ਲਗਾਤਾਰ ਉਹ ਇਸ ਟਾਈਮ ਵੀ ਸੁਰਖੀਆਂ 'ਚ ਬੇਸ਼ੱਕ ਬਣਿਆ ਹੋਇਆ ਹੈ। ਪਰ ਇੱਕ ਪਾਸੇ ਇਸ ਮਾਮਲੇ ਦੀ ਜਿੱਥੇ ਵੱਖ-ਵੱਖ ਆਰਗੇਨਾਈਜੇਸ਼ਨ, ਸੰਗਠਨਾਂ ਨੇ ਜਾਂ ਫੌਜੀਆਂ ਨੇ, ਔਰ ਖਾਸ ਕਰਕੇ ਸਾਬਕਾ ਫੌਜੀਆਂ ਨੇ ਜਾਂ ਉਹਨਾਂ ਦੇ ਆਪਣੇ ਡਿਪਾਰਟਮੈਂਟ ਦੇ ਫੌਜੀਆਂ ਨੇ ਜਿਸ ਤਰੀਕੇ ਦਾ ਸਟੈਂਡ ਲਿਆ, ਉਸ ਦੇ ਬਾਅਦ ਫਿਰ ਵੀ ਮਾਮਲਾ ਜਿਹੜਾ ਹਜੇ ਵੀ ਇਹ ਬਣਿਆ ਹੋਇਆ ਔਰ ਇਹ ਹਜੇ ਕਿਸੇ ਡੈਫੀਨਿਟਲੀ ਕਚਹਿਰੀਆਂ 'ਚ ਗਿਆ ਹੋਇਆ, ਅਦਾਲਤਾਂ ਦੇ ਵਿੱਚ ਗਿਆ ਹੋਇਆ, ਪਰ ਨਾਨਾ ਕਰਦੇ ਹਜੇ ਵੀ ਫੌਜੀਆਂ 'ਚ ਇਹਦਾ ਆਪਣੇ ਤਰੀਕੇ ਦਾ ਜਿਹੜਾ ਹੈਗਾ ਉਹ ਰੋਸ ਹੈ। ਪਹਿਲੇ ਵੀ ਲਗਾਤਾਰ ਇਹਦੀ ਨਿਖੇਧੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਐਸੇ ਕੜੀ ਦੇ ਵਿੱਚ All India Defence Brotherhood registered ਇੱਕ ਐਸੋਸੀਏਸ਼ਨ ਹੈਗੀ ਹੈ ਫੌਜੀਆਂ ਦੀ। ਆਲ ਇੰਡੀਆ ਡਿਫੈਂਸ ਬ੍ਰਦਰਹੁੱਡ ਇੱਕ ਰਜਿਸਟਰਡ ਐਸੋਸੀਏਸ਼ਨ ਹੈਗੀ ਹੈ ਫੌਜੀਆਂ ਦੀ, ਤੇ ਉਹਦੇ ਪ੍ਰੈਜ਼ੀਡੈਂਟ ਨੇ ਬ੍ਰਿਗੇਡੀਅਰ ਹਰਵੰਤ ਸਿੰਘ, ਸਾਬਕਾ ਫੌਜੀ ਨੇ ਔਰ ਉਹ ਵੀ ਆਪਣੇ ਤਰੀਕੇ ਦੇ ਨਾਲ ਜਿਹੜਾ ਆਪਣੀ ਗੱਲ ਕਹਿਣ ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਕਿ ਉਹਦਾ ਬਹੁਤ ਸੀਰੀਅਸਲੀ ਗੱਲ ਨੂੰ ਕਹਿੰਦੇ ਨੇ। ਉਹਨਾਂ ਨੇ, ਫੌਜੀਆਂ ਨੇ, ਇਹਨਾਂ ਨੇ ਸਾਰਿਆਂ ਨੇ, ਇਹਨਾਂ ਨੇ ਐਸੋਸੀਏਸ਼ਨ ਨੇ ਇੱਕ ਗੱਲ ਅੱਗੇ ਰੱਖੀ ਹੈ, ਉਹਨਾਂ ਨੇ ਇੱਕ ਆਪਣਾ ਵਿਚਾਰ ਅੱਗੇ ਰੱਖਿਆ ਕਿ ਜਿਹੜਾ ਖਾਸ ਕਰਕੇ ਪੰਦਰਾਂ ਅਗਸਤ ਨੂੰ ਸੂਬਾ ਪੰਜਾਬ, ਸਟੇਟ ਆਫ ਪੰਜਾਬ ਵੱਲੋਂ ਇੱਕ ਸੈਰੇਮਨੀ ਕੀਤੀ ਜਾਣੀ ਹੈ, ਪੰਦਰਾਂ ਅਗਸਤ ਮਨਾਇਆ ਜਾਣਾ ਹੈ ਜਿਹੜਾ, ਉਹਦਾ ਇੱਕ ਸਟੇਟ ਲੈਵਲ ਫੰਕਸ਼ਨ ਜਿਹੜਾ ਗਵਰਨਮੈਂਟ ਵੱਲੋਂ ਕੀਤਾ ਜਾਂਦਾ ਹੈ, ਉਸ ਨੂੰ ਜਿਹੜਾ ਹੈਗਾ ਉਹ ਬਾਈਕਾਟ ਕਰਨਗੇ, ਉਹਦੇ ਵਿੱਚ ਉਹ ਸ਼ਾਮਿਲ ਨਹੀਂ ਹੋਣਗੇ। ਕੋਈ ਵੀ ਖਾਸ ਤੌਰ ਤੇ ਜਦੋਂ ਰਾਸ਼ਟਰ ਪੱਧਰ ਦਾ, ਜਦੋਂ ਕੋਈ ਵੀ ਕੌਮੀ ਪੱਧਰ ਦਾ ਕੋਈ ਫੰਕਸ਼ਨ ਮਨਾਇਆ ਜਾਂਦਾ ਹੈ ਤਾਂ ਡੈਫੀਨੇਟਲੀ ਫੌਜੀਆਂ ਨੂੰ ਉਹਦੇ ਵਿੱਚ ਇਨਵਾਈਟ ਕੀਤਾ ਜਾਂਦਾ ਹੈ ਔਰ ਸਾਰੇ ਦੇ ਸਾਰੇ ਫੌਜੀ, ਖਾਸ ਕਰਕੇ ਜਿਹੜੇ ਆਫੀਸਰ ਲੈਵਲ ਦੇ ਨੇ ਜਾਂ ਡਿਫਰੈਂਟ ਉਹਨਾਂ ਨੇ ਹੈਗੇ ਨੇ, ਉਹਨਾਂ ਨੂੰ ਉੱਥੇ ਜ਼ਰੂਰ ਆਪਣੇ ਦਰਜਾ ਬਰ ਦਰਜਾ ਤਰੀਕੇ ਦੇ ਨਾਲ ਉੱਥੇ ਇਨਵੀਟੇਸ਼ਨਸ ਆਉਂਦੇ ਨੇ। ਪਰ ਪ੍ਰਧਾਨ ਹੈ ਨੇ ਐਸ ਬ੍ਰਦਰਹੁੱਡ ਐਸੋਸੀਏਸ਼ਨ ਜਿਹੜੀ ਹੈਗੀ ਹੈ ਫੌਜੀਆਂ ਦੀ, All India Defence Brotherhood Association, ਉਹਦੇ ਪ੍ਰਧਾਨ ਨੇ ਬ੍ਰਿਗੇਡੀਅਰ ਹਰਵੰਸ ਸਿੰਘ ਜੀ। ਉਹਨਾਂ ਨੇ ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨੀ ਹੈ, ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਥੋੜੀ ਲੰਬੀ ਚੌੜੀ ਇੰਟਰੋਡਕਸ਼ਨ ਤਾਂ ਹੋ ਗਈ, ਪਰ ਥੋੜਾ ਬੈਕਗ੍ਰਾਉਂਡ ਦੱਸਣਾ ਜ਼ਰੂਰੀ ਸੀਗਾ ਵੀ ਕਿਸ ਮਸਲੇ 'ਚ ਅੱਜ ਅਸੀਂ ਗੱਲ ਕਰਨ ਤੁਹਾਡੇ ਨਾਲ ਆਏ ਹਾਂ। ਸਰ, ਜਿਵੇਂ ਤੁਸੀਂ ਪ੍ਰਧਾਨ ਹੋ ਇਸ ਐਸੋਸੀਏਸ਼ਨ ਦੇ, ਇਨਵਾਈਟਸ ਤਾਂ ਆਉਂਦੇ ਆ, ਤੁਸੀਂ ਕਿਹਾ ਵੀ ਅਸੀਂ ਨਹੀਂ ਜਾਵਾਂਗੇ ਉਹਦੇ ਵਿੱਚ ਔਰ ਅਸੀਂ ਆਪਣਾ ਵੱਖ ਤੋਂ ਆਪਣੇ ਤਰੀਕੇ ਦੇ ਨਾਲ ਝੰਡਾ ਫਹਿਰਾਵਾਂਗੇ ਪੰਦਰਾਂ ਅਗਸਤ ਨੂੰ, ਪਰ ਸੂਬੇ ਨੇ ਜਿਹੜਾ ਸਟੇਟ ਨੇ ਸੈਰੇਮਨੀ ਕਰਨੀ ਹੈ ਉਹਦੇ ਵਿੱਚ ਅਸੀਂ ਪਾਰਟਿਸਿਪੇਟ ਨਹੀਂ ਕਰਾਂਗੇ, ਅਟੈਂਡ ਉਹਨੂੰ ਨਹੀਂ ਕਰਾਂਗੇ। ਕੀ ਮਾਮਲਾ ਹੈਗਾ ਸਾਰਾ? ਕਿਉਂ ਤੁਹਾਡੀ ਐਸੋਸੀਏਸ਼ਨ ਨੇ ਐਦਾਂ ਦੀ ਜਿਹੜੀ ਗੱਲ ਹੈ, ਮਤਲਬ ਐਵੇਂ ਦਾ ਇੱਕ ਤਰ੍ਹਾਂ ਦਾ ਰੈਜ਼ੋਲੂਸ਼ਨ ਕਹਿ ਸਕਦੇ ਹਾਂ ਆਪਾਂ ਕਿ ਅੱਗੇ ਰੱਖ ਲਿਆ?
ਦੇਖੋ, ਕਰਨਲ ਬਾਠ ਦਾ ਮਾਮਲਾ ਜਿਹੜਾ ਮਾਰਚ ਦੇ ਮਿਡਲ 'ਚ ਹੋਇਆ ਸੀ ਤੇਰਾਂ ਚੌਦਾਂ ਦੀ ਰਾਤ ਨੂੰ, ਸਾਰਿਆਂ ਨੂੰ ਪਤਾ ਹੈ, ਉਹਦੇ ਬਾਰੇ ਰਿਪੀਟ ਕਰਨ ਦੀ ਕੋਈ ਲੋੜ ਨਹੀਂ ਹੈ। ਇਹਦੇ ਤਿੰਨ ਆਸਪੈਕਟ ਨੇ ਮੇਰੇ ਹਿਸਾਬ ਨਾਲ। ਇੱਕ ਆਸਪੈਕਟ ਹੈ ਇਨਸੀਡੈਂਟ ਇਟਸੈਲਫ, ਜਿਹੜੀ ਕੁੱਟਮਾਰ ਕੀਤੀ। ਦੂਜੀ ਆਸਪੈਕਟ ਹੈ ਜਿਹੜੀ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਉਸ ਕਵਰਿੰਗ ਦੇ ਵਿੱਚ ਦੋ ਪਾਰਟੀਆਂ ਨੇ, ਇੱਕ ਹੈ ਪੁਲਿਸ ਹਾਇਰਾਰਕੀ, ਜਿਨ੍ਹਾਂ ਨੇ ਪੂਰਾ ਜ਼ੋਰ ਲਾਇਆ ਕਿ ਇਹਨੂੰ ਕਵਰ ਅਪ ਕੀਤਾ ਜਾਵੇ, ਇਹਨੂੰ ਹਸ਼ ਅਪ ਕੀਤਾ ਜਾਵੇ, ਇਹਨੂੰ ਟੋਨ ਡਾਊਨ ਕੀਤਾ ਜਾਵੇ, ਡਿਲੂਟ ਕੀਤਾ ਜਾਵੇ, ਤਾਂ ਕਿ ਵਿਕਟਮ ਨੂੰ ਕੋਈ ਇਨਸਾਫ ਨਾ ਮਿਲੇ। ਦੂਜਾ ਹੈ ਇਹਦਾ ਪੋਲੀਟੀਕਲ ਐਂਗਲ। ਮਿਸਿਸ ਬਾਠ ਨੇ ਪੂ ਹਰ ਜਗ੍ਹਾ ਜ਼ੋਰ ਲਗਾਇਆ, right from lowest level to the highest level of governor and even defence minister, ਔਰ ਹਰ ਲੈਵਲ ਤੇ ਉਹਨੂੰ ਅਸ਼ੋਰ ਕੀਤਾ ਗਿਆ ਕਿ ਤੁਹਾਨੂੰ ਇਨਸਾਫ ਮਿਲੇਗਾ। ਇੱਥੋਂ ਤੱਕ ਕਿ ਪੰਜਾਬ ਦੇ ਚੀਫ ਮਿਨਿਸਟਰ ਨੇ ਖੁਦ ਇਕੱਤੀ ਮਾਰਚ ਨੂੰ ਜਦੋਂ ਉਹਨਾਂ ਦੀ ਨੇ ਮਿਲਣ ਦਾ ਮੌਕਾ ਦਿੱਤਾ ਤਾਂ ਉਹਨਾਂ ਨੂੰ ਅਸ਼ੋਰ ਕੀਤਾ ਕਿ ਪੰਜ ਵਜੇ ਤੱਕ ਤੁਹਾਨੂੰ ਇਨਸਾਫ ਮਿਲ ਜਾਏਗਾ, ਇਹ ਜਿਹੜੀਆਂ ਚੀਜ਼ਾਂ ਉਹਨਾਂ ਨੇ ਮੰਗੀਆਂ ਸੀ ਉਹ ਕੀਤੀਆਂ ਜਾਣਗੀਆਂ। ਔਰ ਸਾਡੇ ਵਾਸਤੇ ਇਹ ਉਸ ਵੇਲੇ ਠੀਕ ਲੱਗਿਆ ਕਿ ਹੁਣ ਇਨਸਾਫ ਦੀ ਹੋਪ ਹੈ। ਪਰ ਸਭ ਤੋਂ ਟ੍ਰੈਜਿਕ ਗੱਲ ਇਹ ਹੈ ਕਿ ਉਹਨਾਂ ਨੇ ਕੁਝ ਨਹੀਂ ਕੀਤਾ।
ਕਿਉਂਕਿ ਪੋਲੀਟੀਕਲ ਲੈਵਲ ਦੇ ਉੱਤੇ ਉਹਨਾਂ ਨੇ ਕੁਛ ਨਹੀਂ ਕੀਤਾ, ਇਸੇ ਕਰਕੇ ਅਸੀਂ ਪੋਲੀਟੀਕਲ ਹਾਇਰਾਰਕੀ ਦੇ ਨਾਲ ਬਹੁਤ ਨਾਰਾਜ਼ ਹਾਂ। ਠੀਕ ਹੈ, ਪੁਲਿਸ ਵਾਲਿਆਂ ਨੇ ਜਿਹੜਾ ਕੀਤਾ, ਪੁਲਿਸ ਵਾਲਿਆਂ ਵਿੱਚ ਕਈ ਬਹੁਤ ਚੰਗੇ ਵੀ ਹੈਗੇ, ਕਈ ਬਹੁਤ ਮਾੜੇ ਵੀ ਹੈਗੇ। ਜਿਹੜੇ ਚੰਗੇ ਨੇ ਉਹਨਾਂ ਨੂੰ ਸ਼ਾਬਾਸ਼ ਬਣਦੀ ਹੈ, ਜਿਹੜੇ ਮਾੜੇ ਨੇ ਉਹਨਾਂ ਦੀ ਕੰਡਮਨੇਸ਼ਨ ਵੀ ਇਕੁਅਲੀ ਬਣਦੀ ਹੈ। ਉਹਨਾਂ ਨੇ ਬਹੁਤ ਮੰਦਭਾਗਾ ਰੋਲ ਪਲੇ ਕੀਤਾ ਕਵਰ ਕਰਨ ਦਾ, right from beginning. F I R ਨਹੀਂ ਪਹਿਲਾਂ ਸਾਈਨ ਫਾਈਲ ਕੀਤੀ, ਫਿਰ ਢਾਬੇ ਵਾਲੇ ਦੇ ਨਾਂ ਫਾਈਲ ਕੀਤੀ। ਉਹ ਸਾਰੀ ਕਹਾਣੀ ਸਾਰਿਆਂ ਨੂੰ ਪਤਾ ਹੈ, ਮੈਨੂੰ ਰਿਪੀਟ ਕਰਨ ਦੀ ਲੋੜ ਨਹੀਂ ਹੈ। ਹੁਣ ਜਿਹੜੀ ਹੈ ਪੋਲੀਟੀਕਲ ਲੈਵਲ ਦੇ ਉੱਤੇ ਜਿਹੜਾ ਉਹਨੇ ਆਪਣੇ ਵਾਅਦਾ ਤੋੜਿਆ, ਵਾਅਦਾ ਤੋੜਨਾ ਖੈਰ ਪੋਲੀਟੀਸ਼ੀਅਨ ਵਾਸਤੇ ਕੋਈ ਵੱਡੀ ਚੀਜ਼ ਨਹੀਂ, ਘੱਟੋ ਘੱਟ ਉਹਨੂੰ ਇੰਨੀ ਤੇ ਹੋਣੀ ਚਾਹੀਦੀ ਸੀ ਕਿ ਉਹਦਾ ਰੀਜ਼ਨ ਦੱਸ ਦੇ, ਮਿਸਿਸ ਬਾਠ ਨੂੰ ਟੈਲੀਫੋਨ ਕਰਦੇ ਕਿ ਬੀਬਾ ਇਹ ਸਾਡੀ ਪ੍ਰੋਬਲਮ ਹੈ, ਇਹ ਸਾਡੀ ਉਹ ਹੈ ਤੇ ਇਸ ਤਰ੍ਹਾਂ ਸਾਡਾ ਲਾਈਨ ਐਕਸ਼ਨ ਕਰਨ ਦਾ ਤਰੀਕਾ। ਕੁਛ ਨਹੀਂ ਕੀਤਾ। ਫਿਰ ਉਹਨਾਂ ਨੂੰ ਮਜਬੂਰ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਨੇ ਉਹਨਾਂ ਨੂੰ ਇਨੀਸ਼ੀਅਲੀ ਇਨਕੁਆਇਰੀ ਵਾਸਤੇ ਪੰਜਾਬ ਪੁਲਿਸ ਤੋਂ ਕੱਢ ਕੇ, ਕਿਉਂਕਿ ਪੰਜਾਬ ਪੁਲਿਸ ਤੋਂ ਉਹਨਾਂ ਦਾ ਕੋਈ ਭਰੋਸਾ ਨਹੀਂ ਸੀ, ਚੰਡੀਗੜ੍ਹ ਪੁਲਿਸ ਨੂੰ ਦਿੱਤੇ ਚਾਰ ਮਹੀਨੇ। ਪਰ ਟ੍ਰੈਜਡੀ ਗੱਲ ਇਹ ਹੈ ਕਿ ਚੰਡੀਗੜ੍ਹ ਪੁਲਿਸ ਨੇ ਵੀ ਚਾਰ ਮਹੀਨਿਆਂ 'ਚ ਕੁਛ ਨਹੀਂ ਕੀਤਾ, ਕੋਈ ਕੋਸ਼ਿਸ਼ ਨਹੀਂ ਕੀਤੀ ਵਿਕਟਮ ਨੂੰ ਇਨਸਾਫ ਮਿਲਣ ਦੀ। ਇਸ ਕਰਕੇ ਉਹਨਾਂ ਨੂੰ ਸੁਪਰੀਮ ਕੋਰਟ ਜਾਣਾ ਪਿਆ ਔਰ ਅਸੀਂ ਬਹੁਤ ਧੰਨਵਾਦ ਹਾਂ ਮਾਨਯੋਗ ਸੁਪਰੀਮ ਕੋਰਟ ਦੇ ਕਿ ਉਹਨਾਂ ਨੇ ਉਹਨਾਂ ਦੀ ਕਹਾਣੀ ਸੁਣੀ ਤੇ ਹਾਈ ਕੋਰਟ ਦਾ ਫੈਸਲਾ ਸੀ ਜਿਹਦੇ ਮੁਤਾਬਕ ਕਿ ਇਨਕੁਆਇਰੀ ਸੀ ਬੀ ਆਈ ਨੂੰ ਦਿੱਤੀ ਗਈ ਸੀ, ਉਹਨਾਂ ਨੇ ਉਸ ਨੂੰ ਮੇਨਟੇਨ ਕੀਤਾ, ਬਲਕਿ ਇਹਨਾਂ ਨੂੰ ਝਾੜ ਚੰਮ ਵੀ ਲਾਈ। ਤੋ ਇਹ ਸਾਰੇ ਗੱਲ ਤੋਂ ਸ਼ੋਅ ਕਰਦਾ ਹੈ ਕਿ ਪੰਜਾਬ ਦੀ ਜਿਹੜੀ ਹਾਇਰਾਰਕੀ ਹੈ ਉਹ ਬਿਲਕੁਲ ਨਹੀਂ ਚੱਲ ਰਹੀ ਔਰ ਪੰਜਾਬ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਉਹ ਬਿਲਕੁਲ ਇਨਸੈਂਸਿਟਿਵ ਹੈ ਫੌਜੀਆਂ ਬਾਰੇ। ਜਦੋਂ ਕੋਈ ਫੌਜੀ ਸ਼ਹੀਦ ਹੋ ਕੇ ਆਉਂਦੀ ਉਹਦੀ ਬਾਡੀ ਤਿਰੰਗੇ 'ਚ ਲਿਪਟ ਕੇ, ਉਦੋਂ ਇਹ ਬੜੇ ਮਗਰਮੱਛੀ ਹੰਝੂ ਵਗਾਉਂਦੇ ਨੇ, ਜਿਹਨੂੰ ਪੰਜਾਬੀ ਕਹਿੰਦੇ ਕ੍ਰੋਕੋਡਾਈਲ ਟੀਅਰਸ, ਉਹ ਬੜੇ ਮਸ਼ਹੂਰ ਹੁੰਦੇ ਆ। ਉਹ ਡੈੱਡ ਬਾਡੀ ਤੋਂ ਬਾਅਦ, ਕ੍ਰੀਮੇਸ਼ਨ ਤੋਂ ਬਾਅਦ ਫਿਰ ਉਸੇ ਜੇ ਉਹਨਾਂ ਨੂੰ ਜ਼ਿਆਦਾ ਫਿਕਰ ਹੈ ਤਾਂ ਘੱਟੋ ਘੱਟ ਜਿਉਂਦਿਆਂ ਦੀ ਤਾਂ ਪਹਿਲਾਂ ਪਰਵਾਹ ਕਰੋ, ਮਰਿਆਂ ਦੀ ਪਰਵਾਹ ਤਾਂ ਤੁਸੀਂ ਡਰਾਮੇ ਕਰਦੇ ਹੋ, ਜਿਉਂਦਿਆਂ ਵਾਸਤੇ ਤੁਸੀਂ ਉਹਨਾਂ ਨੂੰ ਕੁੱਟਮਾਰ ਕਰਦੇ ਹੋ। ਇੱਕ ਕਰਨਲ ਕੋਈ ਛੋਟਾ ਰੈਂਕ ਨਹੀਂ ਹੁੰਦਾ, ਕਰਨਲ ਪਿੱਛੇ ਸੈਂਕੜੇ ਬੰਦੇ ਹੁੰਦੇ ਨੇ ਜੋ ਟੈਂਕਾਂ ਦੇ ਇੰਚਾਰਜ, ਕਿੰਨੇ ਉਹਦੇ ਕੋਲ ਟੈਂਕ ਹੁੰਦੇ ਨੇ, ਕਿੰਨੀਆਂ ਗੰਨਾਂ ਹੁੰਦੀਆਂ ਨੇ, ਕਿੰਨੀ ਮਿਸਾਈਲ ਹੁੰਦੇ ਨੇ, ਕਿੰਨਾ ਰਡਾਰ ਹੁੰਦਾ, ਕਿੰਨਾ ਹੋਰ ਸਾਜ਼ੋ ਸਮਾਨ ਹੁੰਦਾ। ਜੇ ਟੋਟਲ ਲਾਈਏ ਤਾਂ ਉਹ ਹਜ਼ਾਰਾਂ ਕਰੋੜਾਂ ਦੀ ਗਿਣਤੀ 'ਚ ਹੁੰਦੇ ਨੇ ਤੇ ਉਸ ਬੰਦੇ ਨਾਲ ਤੁਸੀਂ ਇਸ ਤਰ੍ਹਾਂ ਦੀ ਬੇਹੂਦਗੀ ਕਰਦੇ ਹੋ। ਬੇਹੂਦਗੀ ਹੋ ਗਈ ਉਹ ਇੱਕ ਐਸਪੈਕਟ ਹੈ, ਪਰ ਉਹਨੂੰ ਕਵਰ ਕਰਨਾ ਉਦੋਂ ਜ਼ਿਆਦਾ ਕ੍ਰਿਮੀਨਲ ਐਕਟ ਹੈ। ਇਸ ਕਰਕੇ ਅਸੀਂ ਪੰਜਾਬ ਗੌਰਮੈਂਟ ਦੇ ਨਾਲ ਬਹੁਤ ਨਾਰਾਜ਼ ਨਾਰਾਜ਼ ਹਾਂ ਔਰ ਅਜੇ ਤੱਕ ਇੰਨੇ ਸਾਲ ਇਹ ਪੋਲੀਟੀਕਲ ਲੀਡਰਸ਼ਿਪ ਵੱਲੋਂ ਇੱਕ ਲਫ਼ਜ਼ ਵੀ ਉਹਨੇ ਉਸ ਇਨਸੀਡੈਂਟ ਬਾਰੇ ਨਹੀਂ ਕਿਹਾ ਗਿਆ ਕਿ ਅਸੀਂ ਇਹ ਅਫਸੋਸ ਤੱਕ ਨਹੀਂ ਕੀਤਾ ਗਿਆ। ਇਸ ਕਰਕੇ ਹੁਣ ਅਸੀਂ ਫੈਸਲਾ ਕੀਤਾ ਕਿ ਸਾਰੀਆਂ ਆਰਗੇਨਾਈਜੇਸ਼ਨਸ ਨੇ ਕਿ ਪੰਜਾਬ ਗੌਰਮੈਂਟ ਦਾ ਜਿਹੜਾ ਕੋਈ ਫੰਕਸ਼ਨ ਹੈ ਉਹਨੂੰ ਅਸੀਂ ਬਾਈਕਾਟ ਕਰਾਂਗੇ ਜਦੋਂ ਤੱਕ ਪੰਜਾਬ ਗੌਰਮੈਂਟ ਸਾਨੂੰ ਇਨਸਾਫ ਦਾ ਯਕੀਨ ਨਹੀਂ ਦਿੰਦੀ ਤੇ ਮਾਫੀ ਨਹੀਂ ਮੰਗਦੀ ਕੰਸਰਨਡ ਪਰਿਵਾਰ ਕੋਲੋਂ।
ਬ੍ਰਿਗੇਡੀਅਰ ਸਾਹਿਬ, ਜੇ ਤੁਸੀਂ ਹੁਣ ਜ਼ਿਕਰ ਕੀਤਾ ਕਿ ਪੰਜਾਬ ਗਵਰਨਮੈਂਟ ਦਾ ਕੋਈ ਵੀ ਫੰਕਸ਼ਨ, ਮੀਨਸ ਕਿ ਪੰਦਰਾਂ ਅਗਸਤ ਦਾ ਇੱਕ ਚਲੋ ਸਟੇਟ ਲੈਵਲ ਦਾ, ਕੌਮੀ ਪੱਧਰ ਦਾ ਵੀ ਇਹ ਫੰਕਸ਼ਨ ਹੁੰਦਾ ਹੈ, ਪਰ ਕੋਈ ਵੀ ਮਤਲਬ ਕਿ ਕੋਈ ਵੀ ਬੰਦਾ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਐਨੀ X Y Z Punjab government ਵੱਲੋਂ ਕੋਈ ਫੌਜੀਆਂ ਨੂੰ, ਤੁਹਾਡੀ ਐਸੋਸੀਏਸ਼ਨ ਨੂੰ ਕੋਈ ਇਨਵੀਟੇਸ਼ਨ ਆਉਂਦਾ ਤਾਂ ਤੁਸੀਂ ਉਹ ਅਟੈਂਡ ਨਹੀਂ ਕਰੋਗੇ?
ਦੇਖੋ, ਐਜ਼ ਔਨ ਟੂਡੇ ਤੁਸੀਂ ਚੰਗੀ ਗੱਲ ਕੀਤੀ, ਪੰਦਰਾਂ ਅਗਸਤ ਆ ਰਿਹਾ। ਪੰਦਰਾਂ ਅਗਸਤ ਬਹੁਤ ਹੀ ਮਸ਼ਹੂਰ ਦਿਨ ਹੈ। ਉਹਦੇ ਵਾਸਤੇ ਲੱਖਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਹਜ਼ਾਰਾਂ ਲੋਕ ਜੇਲ੍ਹਾਂ 'ਚ ਗਏ, ਸੈਂਕੜੇ ਲੋਕ ਫਾਂਸੀਆਂ 'ਤੇ ਚੜ੍ਹੇ। ਉਹ ਬਹੁਤ ਸੇਕਰਡ ਓਕੇਜ਼ਨ ਹੈ, ਉਹਦੀ ਬਹੁਤ ਇੱਜ਼ਤ ਹੋਣੀ ਚਾਹੀਦੀ ਹੈ, ਜਿਹੜੇ ਕਿ ਅਸੀਂ ਕਰਾਂਗੇ, ਬਲਕਿ ਜ਼ਿਆਦਾ ਕਰਾਂਗੇ ਸਿਰਫ ਪੰਜਾਬ ਗੌਰਮੈਂਟ। ਪਰ ਪੰਜਾਬ ਗੌਰਮੈਂਟ ਦੇ ਜਿਹੜੇ ਕ੍ਰੋਕੋਡਾਈਲ ਟੀਅਰਸ ਨੇ, ਜੋ ਮਗਰਮੱਛ ਦੇ ਹੰਝੂ ਨੇ, ਉਹ ਸਾਨੂੰ ਮਨਜ਼ੂਰ ਨਹੀਂ ਹੈ। ਇਸ ਕਰਕੇ ਇਮੀਡੀਏਟਲੀ ਅਥਰਾ ਪੰਦਰਾਂ ਅਗਸਤ ਵਾਸਤੇ ਫੈਸਲਾ ਕੀਤਾ ਕਿ ਪੰਦਰਾਂ ਅਗਸਤ ਦੇ ਵਿੱਚ ਸਾਡੀ ਸ਼ਮੂਲੀਅਤ ਨਹੀਂ ਹੋਗੀ। ਅਸੀਂ ਇੰਡੀਪੈਂਡੈਂਟਲੀ ਆਪਣਾ ਪੰਦਰਾਂ ਅਗਸਤ ਮਗਾ ਮਨਾਵਾਂਗੇ ਔਰ ਉਹਨਾਂ ਨਾਲੋਂ ਚੰਗਾ ਮਨਾਵਾਂਗੇ।
ਤੁਸੀਂ ਕਿੱਥੇ ਈਅਰ ਮਾਰਕ ਕੀਤਾ, ਕੋਈ ਜਗ੍ਹਾ ਕੋਈ ਈਅਰ ਮਾਰਕ ਕੀਤੀ ਹੋਏਗੀ ਜਾਂ ਕੁਝ ਪਲਾਨਸ ਹੋਣਗੇ ਤੁਹਾਡੇ ਵੀ ਤੁਸੀਂ ਕਿੱਥੇ ਜਿਹੜਾ ਹੈਗਾ ਆਪਣਾ ਪੰਦਰਾਂ ਅਗਸਤ ਅਲੱਗ ਤੋਂ ਫੌਜੀ ਮਨਾਉਣਗੇ?
ਦੇਖੋ, ਅੱਜ ਪੰਜ ਅਗਸਤ ਹੈ, ਅਜੇ ਤਕਰੀਬਨ ਦਸ ਦਿਨ ਬਾਕੀ ਨੇ। ਜੇ ਤੁਹਾਨੂੰ ਅੱਜ ਹੀ ਪਲਾਨ ਦਿੱਤੀ ਦੱਸੀ ਗਈ ਤਾਂ ਉਹਦੀ ਵੈਲਿਊ ਨਹੀਂ ਹੁੰਦੀ। ਪਲਾਨ ਉਦੋਂ ਦੱਸਗੇ ਜਦੋਂ ਟਾਈਮ ਨੇੜੇ ਹੁੰਦਾ, ਨਹੀਂ ਤੇ ਲੋਕ ਭੁੱਲ ਹੀ ਜਾਣਗੇ ਅੱਧੇ ਕੁ ਕਿ ਕਿਹਨੇ ਕਿੱਥੇ ਕੀ ਕਰਨਾ।
ਜੀ ਜੀ
ਪਰ ਇਹ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਜਿਹੜਾ ਵੀ ਕੰਮ ਕਰਾਂਗੇ, ਇਹ ਪੂਰਾ ਸਟੇਟ ਲੈਵਲ 'ਤੇ ਫੰਕਸ਼ਨ ਹੈ, ਸਾਰੇ ਲੋਕ ਆਪਣਾ ਆਪਣਾ ਕਰਨਗੇ ਤਾਂ ਕਿ ਉਹਨਾਂ ਨੂੰ ਪੂਰਾ ਮੌਕਾ ਮਿਲੇ।
ਜੀ।
ਜੇ ਅਸੀਂ ਇੱਕ ਜਗ੍ਹਾ ਸੈਂਟਰਲਾਈਜ਼ ਕਰੋਗੇ ਤਾਂ ਉਹਦਾ ਆਰਗੇਨਾਈਜੇਸ਼ਨ ਪ੍ਰੋਬਲਮਸ ਵੀ ਹੁੰਦੀਆਂ ਨੇ, ਪਲੱਸ ਉਹਦੀ ਪਾਰਟੀਸਪੇਸ਼ਨ ਵੀ ਨੂੰ ਕਿਹੜਾ ਬੰਦਾ ਆਏਗਾ ਫਾਜ਼ਿਲਕਾ ਤੋਂ ਲੈ ਕੇ ਇੱਕ ਸੈਂਟ ਜਗ੍ਹਾ ਤੇ। ਇਸ ਕਰਕੇ ਅਸੀਂ ਉਹਨਾਂ ਨੂੰ ਫੈਸਲਾ ਹੋ ਰਿਹਾ ਕਿ ਉਹ ਆਪਣੀ ਆਪਣੀ ਜਗ੍ਹਾ 'ਤੇ ਆਪਣਾ ਰਿਪਬਲਿਕ ਇੰਡੀਪੈਂਡੈਂਸ ਡੇ ਮਨਾਉਣਗੇ, ਪਰ ਸਰਕਾਰ ਦਾ ਜਿਹੜਾ ਫੰਕਸ਼ਨ ਹੈ ਉਹਦੇ 'ਚੋਂ ਅਸੀਂ ਆਪਣਾ ਗੁੱਸਾ ਜ਼ਾਹਰ ਕਰਾਂਗੇ, ਜਿੰਨਾ ਚਿਰ ਸਰਕਾਰ ਇਹ ਯਕੀਨੀ ਦਿਵਾਉਂਦੀ ਕੰਸਰਨ ਪਰਿਵਾਰ ਨੂੰ ਕਿ ਉਹਨਾਂ ਨਾਲ ਇਨਸਾਫ ਹੋ ਜਾਏਗਾ।
ਬ੍ਰਿਗੇਡੀਅਰ ਸਾਹਿਬ, ਕਾਫੀ ਟਾਈਮ ਹੋ ਗਿਆ ਮਾਰਚ ਦਾ ਜਿਹੜਾ ਇਹ ਲਟਕ ਰਿਹਾ ਇੱਕ ਮਾਮਲਾ, ਉਦੋਂ ਸ਼ੁਰੂ ਹੋਇਆ ਸੀਗਾ ਔਰ ਹੁਣ ਮਾਰਚ ਦੇ ਬਾਅਦ ਅਪ੍ਰੈਲ, ਮਈ, ਜੂਨ, ਜੁਲਾਈ ਤੇ ਹੁਣ ਅਗਸਤ ਜਿਹੜਾ ਹੈਗਾ, ਚੌਥਾ ਚੌਥਾ ਪੰਜਵਾਂ ਮਹੀਨਾ ਜਿਹੜਾ ਜਾ ਰਿਹਾ ਇਸ ਮਾਮਲੇ ਨੂੰ, ਔਰ ਇਹਦੇ ਵਿੱਚ ਵੱਖ-ਵੱਖ ਪੜਾਅ ਆਏ ਨੇ। ਖਾਸ ਤੌਰ ਤੇ ਪਹਿਲੇ ਐਫ ਆਈ ਆਰ ਜਿਹੜੀ ਹੈ ਉਹ ਦਰਜ ਕਰਵਾਉਣ ਦੀ ਜੱਦੋ-ਜਹਿਦ, ਫਿਰ ਉਹਨਾਂ ਦਾ ਆ ਕੇ ਸੀ ਐਮ ਨੂੰ ਮਿਲਣਾ, ਉਹਦੇ ਬਾਅਦ ਫਿਰ ਉਹਨਾਂ ਦਾ ਜੱਦੋ-ਜਹਿਦ, ਉਹਨਾਂ ਜਿਹੜੇ ਅਕਿਊਜ਼ਡ ਨੇ ਉਹਨਾਂ ਨੂੰ ਮਤਲਬ ਕਿ ਕਹਿਣਾ ਕਿ ਇਹਦਾ ਨਾਮ ਦਰਜ ਕਰੋ, ਉਹਦਾ ਕਰੋ, ਉਹਦੇ ਬਾਅਦ ਬਹੁਤ ਸਾਰੀਆਂ ਚੀਜ਼ਾਂ, ਫਿਰ ਚੰਡੀਗੜ੍ਹ ਪੁਲਿਸ ਕੋਲ ਮਾਮਲਾ ਜਾਣਾ, ਸੀ ਐਮ ਨੂੰ ਮਿਲਣਾ, ਫਿਰ ਉਹਦੇ ਵਿੱਚ ਚੰਡੀਗੜ੍ਹ ਤੋਂ ਸੀ ਬੀ ਆਈ ਕੋਲ ਜਾਣਾ, ਹੁਣ ਉਹਦੇ ਬਾਅਦ ਜਿਹੜਾ ਅਕਿਊਜ਼ਡ ਹੈਗੇ ਉਹਨਾਂ ਚੋਂ ਇੱਕ ਪੁਲਿਸ ਵਾਲਾ, ਉਹਨਾਂ ਨੇ ਅਪਰੋਚ ਕੀਤੀ ਹੈ ਸੁਪਰੀਮ ਕੋਰਟ ਦੀ। ਇੰਨਾ ਲੰਬਾ ਜਿਹੜਾ ਹੈਗਾ ਚਾਰ ਪੰਜ ਮਹੀਨੇ ਦਾ ਸਾਰਾ ਵਾਕਿਆ ਹੋ ਗਿਆ। ਤੁਹਾਡੀ ਐਸੋਸੀਏਸ਼ਨ ਨੇ, ਤੁਹਾਡੀ ਜਥੇਬੰਦੀ ਨੇ ਉਦੋਂ ਪਹਿਲੇ ਕਿਉਂ ਨਹੀਂ ਇਸ ਤੇ ਦੇ ਲਈ ਆਪਣੀ ਨਾਰਾਜ਼ਗੀ ਜਤਾਈ ਆ? ਉਹ ਨਾਲ ਉੱਥੇ ਪਹਿਲੇ ਕਿਉਂ ਨਹੀਂ ਆਈ ਤੁਹਾਡੀ ਐਸੋਸੀਏਸ਼ਨ?
ਸ਼ਾਇਦ ਤੁਸੀਂ ਭੁੱਲ ਰਹੇ ਹੋ, ਅਸੀਂ ਡੇ ਵਨ ਤੋਂ ਜੋ ਨਾਰਾਜ਼ਗੀ ਜਤਾ ਰਹੇ ਹਾਂ। ਤੁਸੀਂ ਖੁਦ ਇੰਟਰਵਿਊ ਕੀਤਾ ਸਾਡਾ ਥੋੜ੍ਹੀ ਦਿਨ ਇਨਸੀਡੈਂਟ ਤੋਂ ਬਾਅਦ।
ਜੀ ਜੀ ਨਹੀਂ, ਮਤਲਬ ਪ੍ਰੈਜ਼ੈਂਸ
ਤੇ ਨਹੀਂ, ਇਹ ਹਰੇਕ ਚੀਜ਼ ਦਾ ਟਾਈਮ ਐਂਡ ਤਰੀਕਾ ਹੁੰਦਾ ਹੈ। ਅਸੀਂ ਉਹਨਾਂ ਨੂੰ ਮੌਕਾ ਦਿੱਤਾ ਕਿ ਸ਼ਾਇਦ ਕੁਛ ਨਾ ਕੁਛ ਕਰਨਗੇ, ਕੁਛ ਨਾ ਕੁਛ ਕਰਨਗੇ। ਜਦੋਂ ਉਹਨਾਂ ਨੇ ਕੁਛ ਵੀ ਨਹੀਂ ਕੀਤਾ, ਇੰਨੇ ਸਾਲ ਹੋ ਗਏ, ਇੰਨੇ ਸੌਰੀ ਮਹੀਨੇ ਹੋ ਗਏ, ਤੇ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਆਪਣੀ ਰਿਜ਼ੈਂਟਮੈਂਟ ਦਿਖਾਈਏ ਪੋਲੀਟੀਕਲ ਲੈਵਲ ਤੇ ਸਰਕਾਰ ਨੂੰ ਕਿ ਅਸੀਂ ਉਹਨਾਂ ਦੇ ਨਾਲ ਨਾਰਾਜ਼ ਹਾਂ ਤੇ ਉਹਨਾਂ ਦਾ ਇਨਸਾਫ ਮਿਲਣਾ ਚਾਹੀਦਾ ਕੰਸਰਨ ਪਰਿਵਾਰ ਨੂੰ।
ਜੀ, ਪਰਿਵਾਰ ਨੇ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕਰਨ ਦਾ ਜਾਂ ਤੁਸੀਂ ਉਹਨਾਂ ਦਾ ਕੋਈ ਵੈਲ ਉਹ ਲੈਣ ਦਾ ਜਾਂ ਕਿਸੇ ਤਰੀਕੇ ਦਾ ਕੋਈ ਐਸਾ ਸਬੱਬ ਬਣਿਆ ਜੀ?
ਪਹਿਲੀ ਗੱਲ ਤਾਂ ਉਹਨਾਂ ਨੂੰ ਲੋੜ ਹੀ ਨਹੀਂ ਸਾਡੇ ਨਾਲ ਰਾਬਤਾ ਪ੍ਰਪੇਅਰ ਕਰਨੀ, ਸਾਨੂੰ ਸਭ ਪਤਾ ਹੈ, ਸਾਰਿਆਂ ਨੂੰ ਪਤਾ ਹੈ। ਤੇ ਇਸ ਕਰਕੇ ਇਹ ਐਜ਼ it is ਇਹ ਇੱਕ ਪਰਿਵਾਰ ਹੈ, we are made for each, ਆਪਣੇ ਇੱਕ ਦੂਜੇ ਦੀ ਅਸੀਂ ਹਮਦਰਦੀ ਕਰਦੇ ਹਾਂ ਤੇ ਆਪਣੇ ਆਪ ਅਸੀਂ ਕੰਮ ਕਰਾਂਗੇ। ਅਸੀਂ ਕਿਸੇ ਦੇ ਕਹਿਣ ਤੇ ਜੇ ਕੋਈ ਸਾਨੂੰ ਅਪਰੋਚ ਕਰੇ ਫੇਰ ਨਹੀਂ ਕਰਾਂਗੇ। ਅਸੀਂ ਆਪਣੇ ਆਪ ਉਹਨਾਂ ਨਾਲ ਸਾਨੂੰ ਹਮਦਰਦੀ ਹੈ, ਅਸੀਂ ਆਪਣੇ ਆਪ ਕੰਮ ਕਰਾਂਗੇ ਔਰ ਕਰ ਰਹੇ ਨੇ ਸਾਰੇ, ਅਸੀਂ ਇਕੱਲੇ ਨਹੀਂ ਹੈਗੇ, ਪੂਰੀਆਂ ਆਰਗੇਨਾਈਜੇਸ਼ਨਸ ਕਰ ਰਹੀਆਂ ਨੇ।
ਜੀ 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 ਸਰ, ਤੁਹਾਡੇ ਇਲਾਵਾ ਜਿਹੜੀ ਹੈਗੀ ਹੋਰ ਕਿੰਨੀਆਂ ਐਸੋਸੀਏਸ਼ਨਸ ਹੈਗੀਆਂ, ਕਿਹੜੀਆਂ ਕਿਹੜੀਆਂ ਐਸੋਸੀਏਸ਼ਨਸ, ਤੁਹਾਡਾ ਰਾਬਤਾ ਕਾਇਮ ਹੋਇਆ ਉਹਨਾਂ ਨਾਲ?
ਮੈਡਮ, ਇਹ ਇਹਦੇ ਵਾਸਤੇ ਅਸੀਂ ਇੰਡੀਪੈਂਡੈਂਸ ਡੇ ਤੋਂ ਕੁਝ ਦਿਨ ਪਹਿਲਾਂ ਮੀਡੀਆ ਕਾਨਫਰੰਸ ਕਰਾਂਗੇ, ਉਹਦੇ ਵਿੱਚ ਦੱਸਾਂਗੇ। ਅੱਜ ਅਸੀਂ ਕੁਝ ਨਹੀਂ ਦੱਸਾਂਗੇ।
ਜੀ ਸਰ, ਇਹਦੇ ਨਾਲ ਜਿਹੜਾ ਤੁਸੀਂ ਲਾਅ ਐਂਡ ਆਰਡਰ ਤੇ ਆਪਾਂ ਜੇ ਗੱਲ ਕਰ ਲੈਂਦੇ, ਜਿਹੜੇ ਲਾਅ ਐਂਡ ਆਰਡਰ ਦੀ ਗੱਲ ਜੇ ਆਪਾਂ ਕਰੀਏ ਤੇ ਜਿਸ ਤਰੀਕੇ ਦੇ ਨਾਲ ਇਹ ਹੋਇਆ, ਉਹਦੇ ਇਲਾਵਾ ਵੀ ਕਿਉਂਕਿ ਤੁਸੀਂ ਵੀ ਦੇਖਿਆ ਸੁਣਿਆ ਹੋਣਾ ਕਿ ਮਿਸਿਸ ਬਾਠ ਜਿਹੜੇ ਨੇ ਉਹ ਬਾਕੀ ਦੇ ਵੀ ਚਾਹੇ ਫੌਜੀ ਨਾ ਵੀ ਹੋਣ, ਪਰ ਜਿਸ ਤਰੀਕੇ ਨਾਲ ਡਿਫਰੈਂਟ ਡਿਫਰੈਂਟ ਲੋਕਾਂ ਨਾਲ ਜਿਹੜੇ ਇਨਜਸਟਿਸ ਕਿਤੇ ਹੋ ਰਿਹਾ ਹੈ, ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ, ਲਾਅਲੈਸਨੈਸ ਦੀ ਕਿਤੇ ਨਾ ਕਿਤੇ ਆਵਾਜ਼ ਜਿਹੜੇ ਨੇ ਆਪਣੇ ਤਰੀਕੇ ਦੇ ਨਾਲ ਚੁੱਕਦੇ ਰਹਿੰਦੇ ਨੇ ਡਿਫਰੈਂਟ ਡਿਫਰੈਂਟ ਤਰੀਕੇ ਦੇ ਨਾਲ, ਤੁਹਾਨੂੰ ਲੱਗਦਾ ਹੈ ਕਿ ਵਾਕਈ ਇਸ ਟਾਈਮ ਜਿਹੜਾ ਸਥਿਤੀ ਹੈਗੀ ਉਹ ਕਾਫੀ ਨਾਜ਼ੁਕ ਹੈ ਲਾਅ ਐਂਡ ਆਰਡਰ ਨੂੰ ਲੈ ਕੇ?
ਮੈਨੂੰ ਕਹਿਣ ਦੀ ਕੋਈ ਲੋੜ ਨਹੀਂ, ਤੁਸੀਂ ਆਪਣੀਆਂ ਟੀਵੀ ਦੀਆਂ ਖਬਰਾਂ ਸੁਣੋ, ਤੁਸੀਂ ਅਖਬਾਰਾਂ ਸੁਣੋ, ਹਰ ਰੋਜ਼ ਲੁੱਟਾਂ ਮੋਰਾਂ ਹੋ ਰਹੀਆਂ ਨੇ, ਹਰ ਰੋਜ਼ ਚੈਨਾਂ ਛੀਨੀਆਂ ਜਾ ਰਹੀਆਂ ਨੇ ਲੇਡੀਜ਼ ਦੀਆਂ, ਪਰਸ ਕਿਤੇ ਨੇ, ਕੰਪਿਊਟਰ ਖੋਹੇ ਜਾ ਰਹੇ ਨੇ, ਕਿ ਹਰ ਹਰ ਰੋਜ਼ ਤਕਰੀਬਨ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਹੈ। ਤੇ ਇਹ ਇਹਦਾ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਲਾ ਐਂਡ ਆਰਡਰ ਫੇਲ ਹੈ। ਜੇ ਸਰਕਾਰ ਕੋਲੇ ਲਾਅ ਐਂਡ ਹੋਵੇ ਤੇ ਮੋਹਾਲੀ ਜਿਹੜੀ ਜਗ੍ਹਾ, ਜਿਹੜੀ ਚੰਡੀਗੜ੍ਹ ਦੇ ਬਿਲਕੁਲ ਨਾਲ ਹੈ ਤੇ ਪੰਜਾਬ ਦਾ ਬਹੁਤ ਇੰਪੋਰਟੈਂਟ ਜਗ੍ਹਾ ਹੈ, ਉੱਥੇ ਵੀ ਗੋਲੀਆਂ ਚੱਲਣ ਦੀਆਂ ਖਬਰਾਂ ਆ ਰਹੀਆਂ ਨੇ। ਕਿਉਂ? ਕਿ law and order has failed. ਕਿ ਜਦੋਂ ਲਾ ਐਨਫੋਰਸ ਕਰਨ ਵਾਲੇ ਖੁਦ ਲਾ ਦੀ ਇੱਜ਼ਤ ਨਹੀਂ ਕਰਦੇ ਤੇ ਆਮ ਸਿਟੀਜ਼ਨ ਕਿਉਂ ਕਰੇਗਾ? ਇਸ ਕਰਕੇ ਜੇ ਜਿਹੜਾ ਡਿਕੇ ਹੈ ਔਰ ਜਿਹੜਾ ਮਾੜਾ ਕੰਮ ਹੈ, ਉਹ ਸ਼ੁਰੂ ਤੋਂ ਹੈੱਡ ਤੋਂ ਸ਼ੁਰੂ ਹੁੰਦਾ। ਜੇ ਹੈੱਡ ਹੀ ਖਰਾਬ ਹੈ ਤਾਂ ਥੱਲੇ ਵਾਲੇ ਆਟੋਮੈਟਿਕਲੀ ਖਰਾਬ ਨੇ। ਇਸ ਕਰਕੇ ਲਾਅ ਐਂਡ ਆਰਡਰ ਸਿਚੁਏਸ਼ਨ ਤੁਹਾਡੇ ਸਾਰੇ ਸਾਹਮਣੇ ਆ, ਤੁਸੀਂ ਖੁਦ ਖਬਰਾਂ ਦਿੰਦੇ ਹੋ, ਟੀਵੀ ਦੇ ਵਿੱਚ ਦਿੰਦੇ ਹੋ, ਅਖਬਾਰਾਂ ਦੇ ਵਿੱਚ ਆਉਂਦੇ ਹੋ, ਤੇ ਮੇਰੇ ਕਹਿਣ ਦੀ ਲੋੜ ਨਹੀਂ ਹੈ। ਲਾਅ ਐਂਡ ਆਰਡਰ ਬਹੁਤ ਖਰਾਬ ਹੈ, ਇਹਨੂੰ ਠੀਕ ਕਰਨ ਦੀ ਲੋੜ ਹੈ। ਬੜਾ ਜ਼ੋਰ ਸ਼ੋਰ ਨਾਲ ਇਹਨਾਂ ਨੇ ਲਾਇਆ ਸੀ ਯੁੱਧ ਨਸ਼ਿਆਂ ਵਿਰੁੱਧ, ਕਿੱਥੇ ਬਣਿਆ ਨਸ਼ਾ? ਨਸ਼ੇ ਉਸ ਤਰ੍ਹਾਂ ਹੀ ਵਿਕ ਰਹੇ ਨੇ। ਇਹ ਸਿਰਫ ਡਰਾਮਾ। ਅਰਬਾਂ ਖਰਬਾਂ ਰੁਪਏ ਵੇਸਟ ਕੀਤੇ ਨੇ ਪਬਲਿਸਿਟੀ ਦੇ ਉੱਤੇ ਤੇ ਪ੍ਰੋਪਗੈਂਡੇ ਦੇ ਉੱਤੇ ਤੇ ਐਡਵਰਟਾਈਜ਼ਮੈਂਟ ਦੇ ਉੱਤੇ। ਓਨੇ ਪੈਸੇ ਜੇ ਦੂਜੇ ਕੰਮ ਤੇ ਲਾਉਂਦੇ, ਸ਼ਾਇਦ ਕੋਈ ਨਾ ਕੋਈ ਫਸਲ ਹੁੰਦਾ। ਇਸ ਸਰਕਾਰ ਦਾ ਪੂਰੇ ਦਾ ਪੂਰਾ ਜਿਹੜਾ ਜ- ਜ- ਜ਼ੋਰ ਹੈ, ਉਹ ਐਡਵਰਟਾਈਜ਼ਮੈਂਟ ਉੱਤੇ ਲੱਗਿਆ ਹੈ। ਅੱਡ ਮੇਰਾ ਕੰਮ ਬੋਲਦਾ। ਉਹ ਕਈ ਕਿਸੇ ਗਰੀਬ ਨੂੰ ਪੁੱਛ ਕੇ ਤਾਂ ਦੇਖੋ ਵੀ ਉਹਦਾ ਕੀ ਹਾਲ ਹੈ। ਪਿੰਡਾਂ ਦੇ ਵਿੱਚ ਲੋਕ ਸ਼ਹਿ- ਜਿਹੜੇ ਬਾਹਰ ਘਰ ਪਾਏ ਸੀ, ਉਹ ਘਰਾਂ ਨੂੰ ਛੱਡ ਕੇ ਪਿੰਡਾਂ ਦੇ ਵਿੱਚ ਦੁਬਾਰਾ ਆ ਰਹੇ ਨੇ ਕਿ ਉੱਥੇ ਸੇਫ ਨਹੀਂ ਫੀਲ ਕਰਕੇ ਰਾਤ ਨੂੰ ਸ਼ਾਇਦ ਕੋਈ ਨਸ਼ੇ ਵਾਲੇ ਆ ਜਾਣ, ਕਿ ਯਾਰ ਕੋਈ ਲੁਟੇਰਾ ਆ ਜਾਏ ਜਾਂ ਕੋਈ ਹੋਰ ਬੰਦਾ ਆ ਜਾਏ। ਤੇ ਇਸ ਕੇ ਲਾਅ ਐਂਡ ਆਰਡਰ ਸਿਚੁਏਸ਼ਨ ਬਹੁਤ ਖਰਾਬ ਹੈ ਔਰ ਇਸੇ ਤਰ੍ਹਾਂ ਹੀ ਖਰਾਬ ਹੈ ਕਿਉਂਕਿ ਲਾ ਇਨਫੋਰਸ ਕਰਨ ਵਾਲੇ ਲਾ ਦੀ ਖੁਦ ਇੱਜ਼ਤ ਹੀ ਨਹੀਂ ਕਰਦੇ।
ਸਰ, ਜਿਹੜੀ ਫੌਜ ਹੋ ਤੁਸੀਂ, ਕਿਉਂਕਿ ਫੌਜੀ ਰਹਿ ਚੁੱਕੇ ਹੋ ਔਰ ਬਹੁਤ ਅੱਛੇ ਮੀਨਸ ਕਿ ਲੈਵਲ ਤੱਕ ਤੁਸੀਂ ਪਹੁੰਚੇ, ਬ੍ਰਿਗੇਡੀਅਰ ਦੇ ਤੌਰ ਤੇ ਤੁਸੀਂ ਡਿਫਰੈਂਟ ਡਿਫਰੈਂਟ ਲੈਵਲਸ ਦੇਖੇ, ਫੌਜ ਦੇ ਡਿਫਰੈਂਟ ਡਿਫਰੈਂਟ ਮੁਕਾਮ ਦੇਖੇ ਨੇ। ਇੱਕ ਫੌਜੀ ਦੀ ਨਜ਼ਰ ਦੇ ਨਾਲ ਲਾਅ ਐਨਫੋਰਸਮੈਂਟ ਏਜੰਸੀ ਕਿਸ ਤਰੀਕੇ ਦੇ ਨਾਲ ਦਰੁਸਤੀ ਦੇ ਨਾਲ ਆਪਣਾ ਉਹ ਕੰਮਕਾਜ ਕਰ ਸਕਦੀ ਹੈ ਇਹ ਅੱਜ ਦੇ ਸੰਦਰਭ ਦੇ ਵਿੱਚ, ਜਿਹੜਾ ਅੱਜ ਦਾ ਜ਼ਮਾਨਾ ਹੈ, ਜਿਸ ਤਰੀਕੇ ਦੀ ਅੱਜ ਟੈਕਨੋਲੋਜੀ ਦਾ ਜ਼ਮਾਨਾ ਹੋ ਗਿਆ, ਹੋਰ ਸਾਰੀਆਂ ਚੀਜ਼ਾਂ ਹੋ ਗਈਆਂ, ਉਹਦੇ ਵਿੱਚ ਲਾਅ ਐਨਫੋਰਸਮੈਂਟ ਜਿਹੜੀ ਏਜੰਸੀ ਹੈਗੀ ਹੈ, ਉਹਦਾ ਕੀ ਮਤਲਬ ਕਿ ਟੋਟੈਲਿਟੀ ਦੇ ਵਿੱਚ ਉਹਦੀ ਰੂਪਰੇਖਾ ਤੁਹਾਡੇ ਅਨੁਸਾਰ, ਇੱਕ ਫੌਜੀ ਦੇ ਅਨੁਸਾਰ ਕੀ ਹੋਣੀ ਚਾਹੀਦੀ ਹੈ?
ਮੈਂ ਇਹਦੇ ਬਾਰੇ ਲੰਬਾ ਚੌੜਾ ਨਹੀਂ ਕਹਿਣਾ ਚਾਹੁੰਦਾ। ਮੈਂ ਇਹਦੇ ਬਾਰੇ ਸਿਰਫ ਇੱਕ ਸੈਂਟੈਂਸ ਕਹੂੰਗਾ, ਇੱਕ ਨਹੀਂ ਬਲਕਿ ਅੱਧਾ ਸੈਂਟੈਂਸ: Let rules rule.
Okay.
ਜਿਹੜੇ ਰੂਲ ਤੁਸੀਂ ਬਣਾਏ ਨੇ, ਉਹਨਾਂ ਨੂੰ ਚੱਲਣ ਦਿਓ, ਉਹਨਾਂ ਨੂੰ ਰਾਜ ਕਰਨ ਦਿਓ। ਇੰਡੀਵਿਜੂਅਲ ਦਾ ਰਾਜ ਨਾ ਹੋਵੇ, ਰੂਲ ਦਾ ਰਾਜ ਹੋਵੇ, ਰੂਲ ਆਫ ਲਾ, ਲਾ ਦਾ ਰਾਜ ਹੋਵੇ ਤਾਂ ਸਿਸਟਮ ਚੱਲੇਗਾ। ਜੇ ਤੁਸੀਂ ਰੂਲ ਆਫ ਲਾ ਨੂੰ ਨਹੀਂ ਮੰਨੋਗੇ ਤੇ ਫਿਰ ਇਸ ਤਰ੍ਹਾਂ ਹਾਲ ਹੋਏਗਾ।
ਤੁਸੀਂ ਸਰ ਨਸ਼ਿਆਂ ਦੀ ਗੱਲ ਕੀਤੀ, ਖਾਸ ਤੌਰ ਤੇ ਨਸ਼ਿਆਂ ਦੇ ਨਾਲ ਹੀ ਕਿਉਂਕਿ ਪੰਜਾਬ ਦੇ ਔਰ ਪੰਜਾਬ ਜਿਹੜਾ ਹੈ ਕਿਸਾਨੀ ਲਈ ਜਾਣਿਆ ਜਾਂਦਾ, ਕਿਸਾਨੀ ਲਈ ਖਾਸ ਤੌਰ ਤੇ ਐਗਰੀਕਲਚਰਲ ਜਿਹੜਾ ਹੈਗਾ ਖਿੱਤਾ ਮੰਨਿਆ ਜਾਂਦਾ, ਉਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਲੈਂਡ ਪੂਲਿੰਗ ਵਰਗੀ ਇੱਕ ਪਾਲਿਸੀ ਸਰਕਾਰ ਲੈ ਕੇ ਆਈ ਹੈ, ਉਹ ਵੀ ਕਾਫੀ ਜ਼ਿਆਦਾ ਉੱਦਾਂ ਹੀ ਕਲੱਬ ਕਰਦੀ ਹੈ, ਮੀਨਸ ਕਿ ਡਿਫਰੈਂਟ ਤਰੀਕੇ ਦੀਆਂ ਹੈਗੀਆਂ, ਜਿਵੇਂ ਕਿ ਨਸ਼ਿਆਂ ਵਿਰੁੱਧ ਉਹਨਾਂ ਨੇ ਚਲਾਇਆ, ਇਹ ਚਲਾਇਆ। ਉਹ ਕਹਿੰਦੇ ਅਸੀਂ ਡਿਵੈਲਪਮੈਂਟ ਤੇ ਨਸ਼ਿਆਂ ਦਾ ਜਿਹੜਾ ਵਿਰੁੱਧ ਅਸੀਂ ਲੈ ਕੇ ਆਏ ਹਾਂ ਇੱਕ ਆਪਣੀ ਸਕੀਮ, ਉਹਦੇ ਵਿੱਚ ਅਸੀਂ ਸਮਾਜਿਕ ਸੁਧਾਰ ਤੇ ਜਿਹੜਾ ਕਾਨੂੰਨੀ ਸੁਧਾਰ ਹੈ, ਉਹ ਦੋ ਚੀਜ਼ਾਂ ਕਰਨਾ ਚਾਹੁੰਦੇ ਹਾਂ ਔਰ ਲੈਂਡ ਪੂਲਿੰਗ ਨੂੰ ਲੈ ਕੇ ਅਸੀਂ ਵਿਕਾਸ ਦੀ ਗੱਲ ਕਰ ਰਹੇ ਹਾਂ, ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ।
ਦੇਖੋ, ਸਾਨੂੰ ਫੌਜ ਤੋਂ ਸ਼ੁਰੂ ਤੋਂ ਸਿਖਾਇਆ ਜਾਂਦਾ ਹੈ ਏਮ, ਫੋਕਸ। ਸਾਡਾ ਫੋਕਸ ਅੱਜ ਕੱਲ੍ਹ ਸਿਰਫ ਪੰਦਰਾਂ ਅਗਸਤ ਤੱਕ ਹੈ। ਇਸ ਕਰਕੇ ਬਾਕੀ ਚੀਜ਼ਾਂ ਦੇ ਉੱਤੇ ਮੈਂ ਕੁਛ ਨਹੀਂ ਪੁਆਇੰਟ ਕਰਨਾ ਚਾਹਾਂਗਾ। ਬਾਕੀ ਚੀਜ਼ਾਂ ਆਪਾਂ ਬਾਅਦ 'ਚ ਦੇਖਾਂਗੇ। ਜੋ ਪਰਿਵਾਰ ਨਾਲ ਹੋਇਆ ਬੇਇਨਸਾਫੀ, ਸਾਡਾ ਫੋਕਸ ਸਿਰਫ ਉਹਦੇ ਵਿੱਚ ਹੈ। ਉਹਨਾਂ ਨੂੰ ਇਨਸਾਫ ਦਿਵਾਉਣ ਤੱਕ ਸਾਡਾ ਮਤਲਬ ਐਜ਼ ਔਨ ਟੁਡੇ। ਕੱਲ੍ਹ ਤੋਂ ਜਦੋਂ ਕੋਈ ਹੋਰ ਸਿਸਟਮ ਗੱਲ ਹੋਵੇਗੀ ਤਾਂ ਆਪਾਂ ਉਦੋਂ ਡਿਸਕਸ ਕਰ ਸਕਦੇ ਹਾਂ। ਅੱਜ ਜੇ ਆਪਾਂ ਉਹਨੂੰ ਡਿਸਕਸ ਕਰਾਂਗੇ ਤਾਂ ਸਾਡਾ ਫੋਕਸ ਜਿਹੜਾ ਡਿਲਿਊਟ ਹੋ ਜਾਏਗਾ, ਉਹਦੇ ਤੇ ਕੰਸੰਟਰੇਸ਼ਨ ਪੂਰੀ ਨਹੀਂ ਹੋਏਗੀ। ਆਪਾਂ ਸਿਰਫ ਪੀੜਤ ਪਰਿਵਾਰ ਉੱਤੇ ਹੀ ਫੋਕਸ ਰੱਖਾਂਗੇ।
ਜੀ, ਇਹਦਾ ਮਤਲਬ ਕਿ ਬ੍ਰਿਗੇਡੀਅਰ ਸਾਹਿਬ ਕਹਿ ਸਕਦੇ ਕਿ ਫੌਜੀ ਬਗਾਵਤ ਬਗਾਵਤ ਤੇ ਹੁਣ?
ਨੋ ਨੋ, ਫੌਜੀ ਲਾ ਨੂੰ ਇਨਫੋਰਸ ਕਰਨ ਵਾਸਤੇ ਉਹਦੇ ਹੱਕ 'ਚ ਖੜੀ ਹੈ। ਇਹ ਇਹ ਗੱਲ ਬਿਲਕੁਲ ਗਲਤ ਤੁਸੀਂ ਇਸਤੇਮਾਲ ਕੀਤਾ ਕਿ ਇਹਦਾ ਮਤਲਬ ਕਿੱਥੋਂ ਨਿਕਲਿਆ? ਅਸੀਂ ਤਾਂ ਕਿਹਾ ਰੂ ਰੂਲ ਆਫ ਲਾ ਹੋਣਾ ਚਾਹੀਦਾ, ਤੁਸੀਂ ਇਹ ਕਿੱਥੋਂ ਕੱਢ ਲਿਆ ਬਗਾਵਤ ਵਾਲਾ ਲਫ਼ਜ਼? ਸੌਰੀ, ਇਹ ਬਿਲਕੁਲ ਗਲਤ ਹੈ ਤੇ ਇਸ ਕਰਕੇ ਆਪਾਂ ਅੱਗੇ ਹੋਰ ਨਹੀਂ ਕੁਝ ਗੱਲ ਕਰ ਸਕਦੇ।
ਜਿਸ ਤਰੀਕੇ ਦੇ ਨਾਲ ਬ੍ਰਿਗੇਡੀਅਰ ਸਾਹਿਬ ਕਹਿੰਦੇ ਕਿ ਅਸੀਂ ਜਿਹੜਾ ਹੈ ਲਾਅ ਨੂੰ ਇਨਫੋਰਸ ਕਰਵਾਉਣ ਦੀ ਗੱਲ ਕਰ ਰਹੇ ਹਾਂ ਤੇ ਲਾਅ ਜਿਹੜੀ ਐਨਫੋਰਸਮੈਂਟ ਏਜੰਸੀਜ਼ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਆਪਣਾ ਕੰਮ ਕਰਨਾ ਜ਼ਰੂਰੀ ਹੈਗਾ ਔਰ ਪੀੜਿਤ ਪਰਿਵਾਰ ਨੂੰ ਕਿਉਂਕਿ ਹਜੇ ਤੱਕ ਕੋਈ ਵੀ ਨਿਆਂ ਨਹੀਂ ਮਿਲਿਆ, ਕੋਈ ਜਸਟਿਸ ਨਹੀਂ ਮਿਲਿਆ, ਇਸ ਕਰਕੇ ਉਹ ਕਹਿੰਦੇ ਕਿ ਅਸੀਂ ਇਹ ਕਦਮ ਚੁੱਕ ਰਹੇ ਹਾਂ। ਅਸੀਂ ਕਦਮ ਇਸ ਕਿਸੇ ਮਤਲਬ ਪਾਰਟਿਕੂਲਰ ਕੋਈ ਬਗਾਵਤ ਨਹੀਂ ਹੈ, ਉਹਨਾਂ ਦਾ ਕਹਿਣਾ ਹੈਗਾ। ਜਦ ਕਿ ਮੈਂ ਪੁੱਛਣ ਦੀ ਜ਼ਰੂਰ ਕੋਸ਼ਿਸ਼ ਕੀਤੀ, ਉਹਨਾਂ ਨੇ ਕਿਹਾ ਬਗਾਵਤ ਨਹੀਂ, ਨਾਰਾਜ਼ਗੀ ਹੈ। ਅਸੀਂ ਜਿਹੜਾ ਹੈਗਾ ਸਰਕਾਰ ਦੇ ਨਾਲ ਨਾਰਾਜ਼ ਹੈਗੇ ਹਾਂ ਔਰ ਨਾਰਾਜ਼ਗੀ ਸਾਡੀ ਇਸ ਕਰਕੇ ਹੈਗੀ ਹੈ ਕਿ ਇੱਕ ਫੌਜੀ ਦੇ ਨਾਲ, ਜਿਹੜੇ ਕਿ ਦੇਸ਼ ਦੀ ਸੁਰੱਖਿਆ ਕਰਦੇ ਨੇ, ਜਿਹੜੇ ਹੱਦਾਂ ਸਰਹੱਦਾਂ ਦੀ ਜਿਹੜੀ ਹੈ ਉਹ ਰਾਖੀ ਕਰਦੇ ਨੇ, ਉਸ ਦੇ ਨਾਲ ਇਸ ਤਰੀਕੇ ਦੇ ਨਾਲ ਹੋਇਆ। ਤੇ ਅਸੀਂ ਕਿਉਂਕਿ ਨਾਮ ਹੀ ਹੈਗਾ ਆਲ ਇੰਡੀਆ ਡਿਫੈਂਸ ਬ੍ਰਦਰਹੁੱਡ, ਭਾਈਚਾਰਾ ਜਿਹੜਾ ਹੈਗਾ ਫੌਜੀਆਂ ਦਾ, ਉਹ ਆਪਣਾ ਉਸ ਦੀ ਐਸੋਸੀਏਸ਼ਨ ਹੈਗੀ ਹੈ ਔਰ ਅਸੀਂ ਪ੍ਰਧਾਨ ਉਹਨਾਂ ਦੇ ਜਿਹੜੇ ਹੈਗੇ ਬ੍ਰਿਗੇਡੀਅਰ ਹਰਵੰਤ ਸਿੰਘ, ਉਹਨਾਂ ਨਾਲ ਗੱਲ ਕਰ ਰਹੇ ਸੀਗੇ ਤੇ ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਹਰ ਹਾਲ ਦੇ ਵਿੱਚ ਜਿਹੜਾ ਜਦੋਂ ਤੱਕ ਇਹ ਸਾਰਾ ਦਾ ਸਾਰਾ ਮਾਮਲਾ ਜਿਹੜਾ ਸੁਲਝਦਾ ਨਹੀਂ, ਕਿਸੇ ਤਰੀਕੇ ਦੇ ਨਾਲ ਕਿਸੇ ਤਨ ਪੱਤਨ ਨਹੀਂ ਲੱਗਦਾ, ਕੋਈ ਇਹਦਾ ਰਿਜ਼ਲਟ ਪ੍ਰੋਪਰ ਨਹੀਂ ਆਉਂਦਾ ਜਿਹੜਾ ਕਿ ਲਾਅ ਦੇ ਅਕੋਰਡਿੰਗਲੀ ਕਾਨੂੰਨੀ ਤਰੀਕੇ ਦੇ ਨਾਲ ਆਉਣਾ ਚਾਹੀਦਾ, ਫੈਮਿਲੀ ਨੂੰ, ਪੀੜਤਾਂ ਨੂੰ ਜਦੋਂ ਤੱਕ ਜਸਟਿਸ ਨਹੀਂ ਮਿਲਦਾ, ਸਾਡੀ ਨਾਰਾਜ਼ਗੀ ਸਟੇਟ ਦੇ ਪ੍ਰਤੀ ਹੈ, ਕਿਉਂਕਿ ਸਟੇਟ ਨੂੰ, ਸਟੇਟ ਹੈੱਡ ਨੂੰ ਅਪਰੋਚ ਕੀਤਾ ਫੈਮਿਲੀ ਨੇ ਔਰ ਇਹ ਮਾਮਲਾ ਹਜੇ ਤੱਕ ਚਾਰ ਪੰਜ ਮਹੀਨੇ ਦਾ ਲਟਕ ਰਿਹਾ ਔਰ ਇਸ ਤੇ ਕੋਈ ਵੀ ਕੰਨ ਤੇ ਜੂੰ ਨਹੀਂ ਸਰਕ ਰਹੀ ਹੈ ਕਿਸੇ ਦੇ। ਪਰ ਕਿਉਂਕਿ ਅਦਾਲਤਾਂ ਦੇ ਵਿੱਚ ਇਹ ਮਾਮਲਾ ਜ਼ਰੂਰ ਆ ਚੁੱਕਿਆ, ਪਰ ਉਸ ਦੇ ਬਾਵਜੂਦ ਫੌਜੀਆਂ ਨੇ ਆਪਣੇ ਤਰੀਕੇ ਦੀ ਨਾਰਾਜ਼ਗੀ ਜਤਾਉਣ ਦੇ ਲਈ ਇਸ ਮਾਮਲੇ ਨੂੰ ਲੈ ਕੇ ਅੱਗੇ ਗੱਲ ਕੀਤੀ ਹੈ ਕਿ ਅਸੀਂ ਜਿਹੜਾ ਸੂਬਾ ਲੈਵਲ ਤੇ ਪੰਦਰਾਂ ਅਗਸਤ ਮਨਾਇਆ ਜਾਣਾ ਸਟੇਟ ਵੱਲੋਂ ਜਿਹੜਾ ਫੰਕਸ਼ਨ ਮਨਾਇਆ ਜਾਣਾ, ਉਹ ਅਸੀਂ ਅਟੈਂਡ ਬਿਲਕੁਲ ਨਹੀਂ ਕਰਾਂਗੇ ਔਰ ਅਸੀਂ ਆਪਣੀ ਇਸ ਨਾਰਾਜ਼ਗੀ ਨੂੰ ਇਸ ਤਰੀਕੇ ਦੇ ਨਾਲ ਜ਼ਾਹਿਰ ਕਰਾਂਗੇ। ਪਰ ਉਹਨਾਂ ਨੇ ਇਹ ਵੀ ਨਾਲ ਦੀ ਨਾਲ ਮੇਨਟੇਨ ਕੀਤਾ ਕਿ ਅਸੀਂ ਆਪਣੇ ਸਤਰ ਤੇ, ਆਪਣੇ ਲੈਵਲ ਤੇ ਅਸੀਂ ਝੰਡਾ ਦੇਸ਼ ਦਾ ਫਹਿਰਾਵਾਂਗੇ, ਪੰਦਰਾਂ ਅਗਸਤ ਅਸੀਂ ਮਨਾਵਾਂਗੇ ਔਰ ਅਸੀਂ ਆਪਣੇ ਤਰੀਕੇ ਦੇ ਨਾਲ ਬਹੁਤ ਵਧੀਆ ਮਨਾਵਾਂਗੇ, ਕਿਉਂਕਿ ਫੌਜੀ ਹੈ, ਉਹਨਾਂ ਨੇ ਡੈਫੀਨੇਟਲੀ ਝੰਡੇ ਦੀ ਜਿਹੜੀ ਹੈਗੀ ਹੈ ਉਸ ਦੀ ਸ਼ਾਨ ਤਾਂ ਨਹੀਂ ਜਿਹੜੀ ਹੈ ਉਹ ਉਹ ਬਰਕਰਾਰ ਕਰਨੀ ਕਰਨੀ ਹੈ ਹਰ ਹਾਲ ਦੇ ਵਿੱਚ। ਪਰ ਉਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਸਟੇਟ ਲੈਵਲ ਦਾ ਜਿਹੜਾ ਫੰਕਸ਼ਨ ਹੈ ਪੰਜਾਬ ਸਰਕਾਰ ਦਾ, ਉਹਦੇ ਵਿੱਚ ਅਸੀਂ ਹਿੱਸਾ ਨਹੀਂ ਲਵਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D five channel Punjabi.